ਕਈ ਬੰਦੇ ਜਿਹੜੇ ਵੀ ਕੰਮ ਨੂੰ ਹੱਥ ਪਾਉਂਦੇ ਆ, ਬੜੇ ਵਧੀਆ ਤਰੀਕੇ ਦੇ ਨਾਲ ਉਸ ਨੂੰ ਅੰਜਾਮ ਦਿੰਦੇ ਆ, ਤੇ ਜਿਹੜੇ ਵੀ ਕੰਮ ਨੂੰ ਉਹ ਹੱਥ ਪਾਉਂਦੇ ਆ, ਉਹਨਾਂ ਨੂੰ ਸਰ ਕਰਕੇ ਮੁੜਦੇ ਆ, ਅੱਗੇ ਵੱਧਦੇ ਰਹਿੰਦੇ ਆ, ਕੋਈ ਵੀ ਉਹਨਾਂ ਦੇ ਮੁਕਾਬਲੇ ਟਿਕ ਨਹੀਂ ਪਾਉਂਦਾ। ਉਹਦੇ ਪਿੱਛੇ ਕਈ ਕਾਰਨ ਹੁੰਦੇ ਆ। ਟੋਨੀ ਰੋਬਿਨ, ਜਿਹੜਾ ਵਰਲਡ ਦਾ ਪੀਕ ਪਰਫਾਰਮੈਂਸ ਸਟ੍ਰੈਟਜਿਸਟ ਹੈ ਨਾ, ਉਹਦੇ ਮੁਤਾਬਕ ਕਹਿੰਦਾ ਸਵੇਰ ਦੇ ਦਸ ਮਿੰਟ ਜਿਹੜੇ ਹੁੰਦੇ ਆ ਤੁਹਾਡੇ ਕੋਲੇ, ਤੁਹਾਡੀ ਜ਼ਿੰਦਗੀ ਦੇ ਸਭ ਤੋਂ ਕੀਮਤੀ ਪਲ ਹੁੰਦੇ ਆ, ਤੇ ਰੋਜ਼ ਕੰਸਿਸਟੈਂਸੀ ਨਾਲ ਕੀਤੇ ਹੋਏ ਕੰਮ ਤੇ ਰਿਚੁਅਲ ਤੁਹਾਨੂੰ ਆਟੋ ਪਾਇਲਟ ਮੋਡ ਤੇ ਸੈੱਟ ਕਰ ਦਿੰਦੇ ਆ। ਤੁਸੀਂ ਉਸੇ ਮੋਡ ਤੇ ਆਪਣੀ ਜ਼ਿੰਦਗੀ ਜੋ ਕੱਢੋਗੇ ਨਾ, ਤੁਸੀਂ ਆਪਣੇ ਆਪ ਹੀ ਟੀਚਿਆਂ ਨੂੰ ਸਰ ਕਰਦੇ ਜਾਓਗੇ। ਰੋਬਿਨ ਕਹਿੰਦਾ ਕਹਿੰਦਾ ਸਵੇਰ ਦੇ ਦਸ ਮਿੰਟ ਤੁਹਾਡੇ ਕੋਲੇ ਸਭ ਤੋਂ ਕੀਮਤੀ ਚੀਜ਼ ਹੁੰਦੀ ਹੈ, ਸਭ ਤੋਂ ਕੀਮਤੀ ਪਲ ਹੁੰਦੇ ਆ। ਜੇ ਉਹ ਨਹੀਂ ਹੈਗੇ ਤੁਹਾਡੇ ਕੋਲੇ, ਤੁਹਾਡੀ ਜ਼ਿੰਦਗੀ ਖਤਮ ਹੈ। ਕਹਿੰਦਾ ਤੀਹ ਸਾਹ ਲਓ ਲੰਮੇ ਲੰਮੇ ਤੇ ਉਹਦੇ ਤਿੰਨ ਸੈੱਟ ਕਰੋ, ਤਿੰਨ ਸੈੱਟਾਂ ਦੇ ਵਿੱਚ ਅੰਜਾਮ ਦਿਓ, ਨੱਬੇ ਸਾਹ ਜਾਣੇ। ਦੂਜੇ ਨੰਬਰ ਤੇ ਉਹ ਕਹਿੰਦਾ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਕਰੋ। ਤੀਜੇ ਨੰਬਰ ਤੇ ਉਹ ਕਹਿੰਦਾ ਸਾਰੇ ਦਿਨ ਦੇ ਕੰਮ ਆਪਣੇ ਮਨ ਦੇ ਵਿੱਚ ਤਸਵੀਰ ਬਣਾ ਲਓ ਕਿ ਤੁਸੀਂ ਕਾਮਯਾਬੀ ਦੇ ਨਾਲ ਉਹ ਸਾਰੇ ਕੰਮ ਕਰਤੇ। ਫਿਰ ਉਹ ਕਹਿੰਦਾ ਦੂਜੇ ਨੰਬਰ ਤੇ ਕਹਿੰਦਾ Physiology leads to psychology. ਸਰੀਰ ਮਾਨਸਿਕਤਾ ਨੂੰ ਸੈੱਟ ਕਰਦਾ ਹੈ, ਤੁਹਾਡੀਆਂ ਸਰੀਰ ਦੀਆਂ ਕਿਰਿਆਵਾਂ ਤੁਹਾਡੀ ਸਾਈਕੋਲੋਜੀ ਨੂੰ ਪ੍ਰਭਾਵਿਤ ਕਰਦੀਆਂ। ਤੇ ਅੱਗੇ ਤੋਂ ਜਦੋਂ ਵੀ ਤੁਸੀਂ ਡਾਊਨ ਫੀਲ ਕਰੋ ਨਾ, ਤੁਸੀਂ ਇਹ ਕੁਝ ਕੰਮ ਕਰ ਸਕਦੇ ਹੋ। ਤੁਸੀਂ ਉੱਠ ਕੇ ਡਾਂਸ ਕਰਨ ਲੱਗ ਜਾਵੋ, ਤੁਸੀਂ ਮਿਊਜ਼ਿਕ ਤੇ ਝੁੰਮਣ ਲੱਗ ਜਾਵੋ, ਤੁਹਾਡਾ ਸਰੀਰ ਤੁਹਾਡੀ ਮਾਨਸਿਕਤਾ ਨੂੰ ਆਪਣੇ ਆਪ ਸੈੱਟ ਕਰ ਦੂਗਾ। ਜਿਵੇਂ ਮਾਨਸਿਕਤਾ ਸਰੀਰ ਨੂੰ ਕਈ ਵਾਰੀ ਸੈੱਟ ਕਰਦੀ ਹੈ ਨਾ, ਉਸੇ ਤਰ੍ਹਾਂ ਸਰੀਰ ਮਾਨਸਿਕਤਾ ਨੂੰ ਸੈੱਟ ਕਰ ਦਿੰਦਾ। ਫਿਰ ਤੀਜੇ ਨੰਬਰ ਤੇ ਉਹ ਕਹਿੰਦਾ consistent and never ending improvement. ਬੇਸ਼ੱਕ ਰੋਜ਼ ਇੱਕ ਪਰਸੈਂਟ ਹੀ ਇੰਪਰੂਵ ਕਰੋ, ਪਰ ਇੰਪਰੂਵ ਜ਼ਰੂਰ ਕਰੋ, ਪਰ ਉਸ ਤੇ ਕੰਮ ਜ਼ਰੂਰ ਕਰੋ। ਇਹ ਬੇਸ਼ੱਕ ਚੰਗਾ ਰਸਾਲਾ ਪੜ੍ਹਨਾ ਹੋਵੇ, ਬੇਸ਼ੱਕ ਇੱਕ ਪੇਜ ਹੀ ਪੜ੍ਹੋ। ਚੰਗੇ ਟਿਊਟੋਰੀਅਲ ਦੇਖਣੇ ਹੋਣ, ਬੇਸ਼ੱਕ ਪੰਜ ਮਿੰਟ ਹੀ ਦੇਖੋ। ਚੰਗੇ ਨਵੇਂ ਸ਼ਬਦ ਸਿੱਖਣੇ ਹੋਣ, ਬੇਸ਼ੱਕ ਇੱਕ ਸ਼ਬਦ ਹੀ ਸਿੱਖੋ। ਵੀਡੀਓ ਐਡੀਟਿੰਗ ਸਿੱਖਣੀ ਹੋਵੇ, ਬੇਸ਼ੱਕ ਥੋੜ੍ਹੀ ਸਿੱਖੋ। ਕੋਈ ਵੀ ਕੰਮ ਹੋਵੇ, ਬੇਸ਼ੱਕ ਇੱਕ ਪੰਨਾ, ਇੱਕ ਸ਼ਬਦ ਹੀ ਕਰੋ, ਪਰ ਕੰਸਿਸਟੈਂਸੀ ਲੀਡਸ ਟੂ ਇੰਪਰੂਵਮੈਂਟ। ਜਿਹੜੇ ਲੋਕ ਇਸ ਤਰ੍ਹਾਂ ਦੀ ਇੰਕਰੀਮੈਂਟਲ ਗਰੋਥ ਕਰਦੇ ਆ ਨਾ, ਉਹ ਸਮਾਜ ਸਰਵਾਈਵ ਕਰ ਜਾਂਦੇ ਆ। ਜਿਹੜੇ ਲੋਕ ਛੱਡ ਜਾਂਦੇ ਆ ਕੁਝ ਸਮੇਂ ਬਾਅਦ ਚੀਜ਼ਾਂ ਨੂੰ, ਉਹ ਲੋਕ ਉੱਥੇ ਖਤਮ ਹੋ ਜਾਂਦੇ ਆ। ਤਾਂ ਕਰਕੇ ਇੰਕਰੀਮੈਂਟਲ ਗਰੋਥ ਮਤਲਬ ਭਾਵੇਂ ਥੋੜ੍ਹਾ ਕਰ ਲਓ, ਰੋਜ਼ ਕਰੋ। ਚੌਥੇ ਨੰਬਰ ਤੇ ਆਪਣੇ ਮਨ ਦੇ ਪਹਿਰੇਦਾਰ ਬਣ ਕੇ ਖੜੇ ਹੋ ਜਾਓ। ਸੋਸ਼ਲ ਮੀਡੀਆ ਤੇ ਸਕਰੋਲ ਕਰਨਾ, ਚੰਗੀਆਂ ਮਾੜੀਆਂ ਖਬਰਾਂ ਦੇਖ ਲਈਆਂ, ਘਟੀਆ ਫਿਲਮਾਂ ਦੇਖ ਲਈਆਂ, ਵਿਵਾਦਿਤ ਗੱਲਾਂ ਦੇ ਵਿੱਚ ਆਪਣੇ ਆਪ ਨੂੰ ਫਸਾ ਲਿਆ, ਇੱਧਰ ਉੱਧਰ ਝਾਤੀ ਮਾਰਦੇ ਰਹੇ ਲੋਕਾਂ ਦੇ ਘਰਾਂ ਵਿੱਚ ਕੀ ਹੋ ਰਿਹਾ ਹੈ, ਆਪਣੇ ਵੱਲ ਕਦੇ ਝਾਤੀ ਨਹੀਂ ਮਾਰੀ। ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਨਾ ਚੰਗੇ ਪ੍ਰੋਜੈਕਟ ਦੇਖੇ ਜਾਣ, ਬ੍ਰੌਡਕਾਸਟ ਦੇਖੇ ਜਾਣ, ਚੰਗੀਆਂ ਕਿਤਾਬਾਂ ਪੜ੍ਹੀਆਂ ਜਾਣ, ਚੰਗੇ ਲੋਕਾਂ ਦੇ ਨਾਲ ਬੈਠਿਆ ਜਾਵੇ। ਇਹ ਸਾਰੀਆਂ ਚੀਜ਼ਾਂ ਨਾ ਜਦੋਂ ਤੁਸੀਂ ਵਾਰ-ਵਾਰ ਕਰੋਗੇ ਤਾਂ ਮਨ ਗਲਤ ਪਾਸੇ ਜਾਣ ਤੋਂ ਰੁਕ ਜਾਊਗਾ। ਤੇ ਵਾਰ-ਵਾਰ ਮਨ ਨੂੰ ਜਦੋਂ ਤੁਸੀਂ ਗਲਤ ਪਾਸੇ ਜਾਣ ਤੋਂ ਰੋਕਿਆ ਤੇ ਇਹੀ ਮਨ ਤੁਹਾਡੇ ਲਈ ਕਰਿਸ਼ਮੇ ਕਰ ਜਾਊਗਾ। ਜਿਵੇਂ ਕਹਿੰਦੇ ਹੁੰਦੇ ਆ ਨਾ, mind is good servant but bad master. ਜੋ ਤੁਹਾਡਾ ਸਰਵੈਂਟ ਬਣ ਕੇ ਕੰਮ ਕਰੂਗਾ, ਤੁਹਾਨੂੰ ਬਹੁਤ ਵਧੀਆ ਰਿਜ਼ਲਟ ਦੇਊਗਾ, ਮਤਲਬ ਤੁਹਾਨੂੰ ਨੈਵਰ ਐਂਡਿੰਗ ਰਿਜ਼ਲਟ ਦੇਊਗਾ। ਫਿਰ where focus goes, energy flow. ਤੇ ਪੰਜਵੇਂ ਨੰਬਰ ਤੇ ਤੇ ਲਾਸਟ ਨੰਬਰ ਤੇ secret of living is giving. ਰੋਜ਼ ਇਹ ਕੰਮ ਕਰੋ।
ਜਾਂ ਤਾਂ ਕਿਸੇ ਨੂੰ ਪੈਸਾ ਦਿਓ, ਜਾਂ ਕਿਸੇ ਨੂੰ ਦਾਨ ਪੁੰਨ ਕਰੋ, ਜਾਂ ਕਿਸੇ ਨੂੰ ਨੌਲੇਜ ਦਿਓ, ਮਤਲਬ ਕੁਛ ਨਾ ਕੁਛ ਦਿਓ ਕਿਸੇ ਨੂੰ। ਜਦੋਂ ਤੁਸੀਂ ਪੁੰਨਦਾਨ ਕਰਦੇ ਹੋ, ਸਰੀਰ ਦੇ ਵਿੱਚ ਇੱਕ ਬਾਇਓਕੈਮੀਕਲ ਬੂਸਟ ਹੁੰਦਾ ਹੈ, ਆਕਸੀਟੋਸਿਨ ਦੀ ਮਾਤਰਾ ਵੱਧਦੀ ਆ ਤੇ ਕੋਰਟੀਸੋਲ ਦੀ ਘਟਦੀ ਆ, ਜਿਹੜੇ ਤੁਹਾਡੇ ਮੂਡ ਨੂੰ ਅਪਲਿਫਟ ਕਰਦੀ ਆ। ਕੋਰਟੀਸੋਲ ਜਦੋਂ ਘਟਦਾ ਨਾ, ਤੁਹਾਡਾ ਮੂਡ ਅਪਲਿਫਟ ਹੁੰਦਾ ਹੀ ਹੁੰਦਾ। ਇਸ ਤੋਂ ਅੱਗੇ ਤੁਹਾਡੇ ਸਰੀਰ ਤੇ ਤੁਹਾਡੇ ਮਨ ਦੇ ਵਿੱਚ ਕਮੀ ਦੀ ਭਾਵਨਾ ਘਟਦੀ ਹੈ, ਸਕਾਰਸਿਟੀ ਦੀ ਭਾਵਨਾ ਘਟਦੀ ਹੈ। ਮਤਲਬ ਤੁਹਾਨੂੰ ਐਂ ਲੱਗਦਾ ਵੀ ਮੈਂ ਦਾਤਾ ਹਾਂ, ਮੇਰੇ ਕੋਲੇ ਬਹੁਤ ਕੁਝ ਹੈ। ਤੇ ਜਦੋਂ ਇਹ ਭਾਵਨਾ ਵਾਰ-ਵਾਰ ਤੁਹਾਡੇ ਕੋਲੇ ਆਉਣੀ ਸ਼ੁਰੂ ਹੋ ਜਾਂਦੀ ਹੈ ਨਾ, ਤੇ ਪ੍ਰਮਾਤਮਾ ਤੁਹਾਡੇ ਤੇ ਮਿਹਰ ਕਰਦਾ, ਤੁਸੀਂ ਵਾਕਈ ਤੁਹਾਡੇ ਕੋਲੇ ਬਹੁਤ ਕੁਝ ਆ ਜਾਂਦਾ ਹੈ। ਸਕਾਰਸਿਟੀ ਦੀ ਭਾਵਨਾ ਖਤਮ ਹੋ ਜਾਂਦੀ ਹੈ, ਇਹ ਤੁਹਾਡੀ ਆਇਡੈਂਟੀਟੀ ਬਣ ਜਾਂਦੀ ਹੈ, ਤੁਹਾਡਾ ਵਿਅਕਤੀਤਵ ਬਣ ਜਾਂਦਾ ਹੈ। ਸਕਾਰਸਿਟੀ ਦੀ ਭਾਵਨਾ ਖਤਮ ਹੋਣ ਨਾਲ ਇੱਕ ਦਾਤਾ ਹੋਣ ਦਾ, ਦਾਨ ਪੁੰਨ ਕਰਨ ਦਾ ਵਿਅਕਤੀਤਵ ਡਿਵੈਲਪ ਹੋ ਜਾਂਦਾ ਹੈ। ਤੇ ਜਦੋਂ ਇਹ ਵਿਅਕਤੀਤਵ ਡਿਵੈਲਪ ਹੁੰਦਾ, ਤੁਸੀਂ ਖੁਸ਼ ਰਹਿੰਦੇ ਹੋ। ਤੇ ਜਿਹੜਾ ਕੋਰਟੀਸੋਲ ਘਟਿਆ ਤੇ ਆਕਸੀਟੋਸਿਨ ਵਧਿਆ, ਉਹਨੇ ਆਪਣੇ ਆਪ ਹੀ ਸਰੀਰ ਦੇ ਵਿੱਚ ਬੂਸਟ ਲੈ ਕੇ ਆਉਣਾ। ਸੋ ਇਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ, ਕਿਉਂਕਿ ਜ਼ਿੰਦਗੀ ਜਿਉਣ ਦੇ ਤਰੀਕੇ ਆ, ਫਾਰਮੂਲੇ ਆ। ਇਸ ਕਰਕੇ ਇਹਨਾਂ ਤਰੀਕਿਆਂ ਤੇ ਫਾਰਮੂਲਿਆਂ ਨੂੰ ਆਪਣੇ ਤੇ ਅਜਮਾਉਂਦੇ ਹੋਏ ਵਧੀਆ ਤਰੀਕੇ ਨਾਲ ਜ਼ਿੰਦਗੀ ਜਿਉਣ ਦੀ ਕੋਸ਼ਿਸ਼ ਕਰੋ। ਬਹੁਤ ਬਹੁਤ ਧੰਨਵਾਦ।